गाइस, आप सबका मेरे यूट्यूब चैनल पर स्वागत है। तो अभी जो हम आए हुए हैं बुआ जी के घर और यहाँ पर है जो बातें हो रही हैं, तो let's ਤੇ ਹੁਣ ਉਰੇ ਗੱਲਾਂ ਹੋ ਰਹੀਆਂ।
ਰਾਤ ਨੂੰ ਬਾਰਾਂ ਵਜੇ ਤੱਕ ਆਉਣਾ। ਕੋਈ ਲੋਕ ਇੱਕ ਦੂਜੇ ਨੂੰ ਡਰਦਾ ਨਹੀਂ ਤਾਂ ਬੱਚਿਆਂ ਨੂੰ ਸਾਰੇ ਪਿਆਰ ਕਰਦੇ ਹੁੰਦੇ ਤੇ। ਲੋਕਾਂ ਦੇ ਘਰਾਂ 'ਚ ਰਾਤ ਨੂੰ ਅਸੀਂ ਲੁਕਣ ਛੁਪੀ ਖੇਲਣਾ ਤੇ ਬਾਰਾਂ ਬਾਰਾਂ ਵਜੇ ਤੱਕ ਘਰ ਆਉਣਾ। ਮਤਲਬ ਸਾਰੇ ਬੱਚੇ ਬੰਦੇ ਪਿਆਰ ਨਾਲ ਰਹਿੰਦੇ ਹੁੰਦੇ ਤੇ, ਰਲ ਮਿਲ ਕੇ ਰਹਿੰਦੇ ਸੀ ਇੱਕ ਦੂਜੇ ਨਾਲ ਪਿਆਰ, ਘਰ ਦੇ ਮਤਲਬ ਰਿਸ਼ਤੇਦਾਰਾਂ ਨਾਲ ਵੀ ਵੱਧ ਰਹਿੰਦੇ ਹੁੰਦੇ ਸੀ ਸਾਰੇ।
ਰਲ ਰਲ ਕੇ ਰਹਿੰਦੇ ਹੁੰਦੇ।
ਸਭ ਨੇ ਪਿਆਰ ਕਰ ਰਹਿਣਾ, ਇੰਨਾ ਅੱਛਾ ਜ਼ਮਾਨਾ ਹੁੰਦਾ ਤਾ ਵੀ ਹੁਣ ਤਾਂ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕਿਹੋ ਜਿਹਾ ਨਹੀਂ ਆ ਗਿਆ।
ਅੱਜ ਕੱਲ੍ਹ ਮਾਹੌਲ ਹੋਰ ਹੋ ਗਿਆ।
ਦਿਲ ਹੀ ਨਹੀਂ ਲੱਗਦਾ ਹੈਗਾ, ਰਿਸ਼ਤੇ ਨਹੀਂ ਰਹੇ ਹੈਗੇ, ਕੋਈ ਕੁਛ ਨਹੀਂ ਰਿਹਾ।
ਹਾਂ।
ਵੀ ਪਿਛਲਾ ਜ਼ਮਾਨਾ ਬਹੁਤ ਯਾਦ ਆਉਂਦਾ ਅਜੇ ਵੀ, ਆਦਾ ਕਿ ਐਂ ਹੁੰਦਾ ਵੀ ਜਿਵੇਂ ਸਵਰਗ ਵਿੱਚ ਪਹੁੰਚ ਗਏ, ਪਿਛਲਾ ਜ਼ਮਾਨਾ ਅਜੇ ਵੀ।
ਹਮ। ਅੱਗੇ ਰਿਸ਼ਤੇਦਾਰ ਕਦੇ ਕਦੇ ਜਾਂਦੇ ਤੇ ਬੂਆ ਜੀ।
ਹਾਂ, ਕਦੇ ਕਦੇ ਜਾਂਦੇ ਤੇ ਮਿਲਣਾ ਪਿਆਰ ਹੁੰਦਾ ਤਾਂ। ਹੁਣ ਤਾਂ ਮੋਬਾਈਲਾਂ ਨੇ ਸਭ ਕੁਝ ਖਤਮ ਕਰਤਾ।
ਹਮ।
ਬਸ ਆਪਣਾ ਕੋਈ ਜਾਂਦਾ ਨਹੀਂ ਕਿਸੇ ਨੂੰ ਫੋਨ ਕਰਨਾ, ਜਾਂ ਟੀ ਵੀ ਹੋ ਗਏ, ਮੋਬਾਇਲ ਹੋ ਗਏ, ਇਹਨਾਂ ਤੋਂ ਹੀ ਨਹੀਂ ਵਿਹਲ ਮਿਲਦਾ।
ਟੀ ਵੀ ਆ ਗਏ, ਐਲ ਸੀ ਡੀ ਆ ਗਏ।
ਤਾਂ ਉਹ ਘਰ 'ਚ ਚਾਰ ਬੰਦੇ ਰਹਿੰਦੇ ਆ, ਚਾਰ ਦਾ ਨਹੀਂ ਪਤਾ ਹੈਗਾ, ਆਪਣੇ ਆਪਣੇ ਕਮਰੇ 'ਚ ਬੰਦ ਰਹਿੰਦੇ ਆ, ਕਿਸੇ ਕੋਲ ਕੋਈ ਬੋਲਦਾ ਨਹੀਂ ਹੈਗਾ।
ਬੰਦ ਰਹਿੰਦੇ ਆ।
ਕੋਈ ਕਿਸਮਤ ਵਾਲਾ ਪਰਿਵਾਰ ਹੋਊਗਾ ਜਿਹੜਾ ਇਕੱਠੇ ਹੋ ਕੇ ਵੀ ਖਾਣਾ ਖਾਂਦੇ ਆ ਔਰ ਇਕੱਠੇ ਹੋ ਕੇ ਰਹਿੰਦੇ ਆ ਪਿਆਰ ਨਾਲ।
ਹਮ।
ਹੈਗੇ ਆ ਕ- ਕਿਸਮਤ ਵਾਲੇ ਜ਼ਿਆਦਾ, ਜਿਹੜਾ ਕਰਮ ਕਰਮ ਚੰਗੇ ਆ, ਲੇਕਿਨ ਜ਼ਿਆਦਾਤਰ ਲੋਕ ਇਹੋ ਜਿਹੇ ਆ ਜਿਹੜੇ ਇੱਕ ਦੂਜੇ ਨੂੰ ਦੇਖਣਾ ਨਹੀਂ ਚਾਹੁੰਦੇ, ਘਰ 'ਚ ਨਹੀਂ ਦੇਖਣਾ ਚਾਹੁੰਦੇ ਹੈਗੇ, ਬਾਹਰ ਦਾ ਭਲਾ ਇੱਕ ਪਾਸੇ ਰਹੇ।
ਹਮ।
ਇਹੋ ਜਿਹਾ ਮਾਹੌਲ ਆ ਗਿਆ ਬਾਈ ਸਮਾਂ।
ਇਹ ਉੱਪਰ
ਹੋਰ ਵੀ ਪਿਛਲੇ ਜ਼ਮਾਨਾ ਤਾਂ ਆ ਦਾ ਦਿਲ ਕਰਦਾ ਵੀ
ਹਮ। ਵੈਸੇ ਧਨੌਲੇ ਇੱਥੇ ਵਾਲੇ ਫੁੱਫੜ ਜੀ ਠੀਕ ਆ।
ਨਾਲ ਉਹ ਕਿਹੜਾ ਮੈਨੂੰ ਮੈਂ ਇਹਨੂੰ ਕੁਝ ਦੇ ਦਿੰਦਾ, ਮੈਂ ਇਹਨੂੰ ਕੁਝ ਦੇ ਦਿੰਦੀ ਹਾਂ। ਫਿਰ ਮੈਨੂੰ ਇਹ ਹੁੰਦਾ ਵੀ ਸਿਆਣਾ ਬਜ਼ੁਰਗ ਦੀ ਖਬਰ ਤਾਂ ਲੈ ਲਓ, ਪਰ ਉਹ ਸਿਆ ਉਹ ਖੁਸ਼ ਹੋ ਜਾਂਦਾ ਇੰਨਾ ਵੀ ਚਲੋ ਮੇਰਾ ਕੋਈ ਹੈਗਾ ਮੈਨੂੰ ਫੋਨ ਕਰਤਾ, ਵੀ ਆਹੀ ਹੁੰਦਾ ਬੰਦੇ ਨੂੰ, ਹੋਰ ਕਿਆ ਉੱਥੇ।
ਹਾਂ। ਹਮ।
ਪਰ ਇਹ ਕਿਸੇ ਕਿਸੇ ਬੰਦੇ 'ਚ ਹੈਗਾ ਨਹੀਂ ਅੱਜ ਕੱਲ੍ਹ, ਹਰ ਇੱਕ ਨਹੀਂ ਹੈਗਾ, ਕੋਈ ਦੇਖਣਾ ਨਹੀਂ ਚਾਹੁੰਦਾ ਹੈਗਾ।
ਲੈ ਕੇ ਵੀ ਕਿਆ ਜਾਣਾ।
ਸਿਆਣਿਆਂ ਦੇ ਨਫ਼ਰਤ ਕਰਦੇ ਸਭ, ਪਤਾ ਨਹੀਂ ਕਿਹੋ ਜਿਹਾ ਜ਼ਮਾਨਾ ਆ ਗਿਆ।
ਹਮ।
ਅ- ਅਸੀਂ ਆਪਣੇ ਸਿਆਣਿਆਂ ਨੂੰ ਇੰਨੀ ਮੁਹੱਬਤ ਕਰਿਆ ਕਰਦੇ ਤੇ ਬਹੁਤ ਜ਼ਿਆਦਾ ਪਿਆਰ ਕਰਿਆ ਕਰਦੇ ਤੇ ਕੋਈ ਸਾਨੂੰ ਅਸੀਸਾਂ ਹੁਣ ਤੱਕ ਪਲਦੀਆਂ। ਸਿਆਣਿਆਂ ਦੀ ਅਸੀਸਾਂ ਬੰਦਾ ਜੇ ਲਵੇ ਕੋਈ ਬਹੁਤ ਵਧੀਆ ਰਹਿੰਦਾ ਹੈ।
ਹਮ।
ਪਰ ਅੱਜ ਜ਼ਮਾਨਾ ਭੈਣ ਭਾਈਆਂ ਨਾਲ ਇੰਨਾ ਪਿਆਰ ਹੁੰਦਾ ਤਾ, ਛੋਟੇ ਛੋਟਿਆਂ ਨਾਲ ਇੰਨਾ ਹੋਣਾ, ਸਾਰਿਆਂ ਨੇ ਇਕੱਠੇ ਹੋ ਕੇ ਚੀਜ਼ ਖਾਣੀ, ਸਾਰਿਆਂ ਨੇ ਲਿਆਉਣੀ, ਸਾਰਿਆਂ ਨੇ ਘੁੰਮਣ ਫਿਰਨ ਜਾਣਾ।
ਹਮ।
ਹੁਣ ਤਾਂ ਸਮਾਂ ਹੀ ਬਹੁਤ ਮਾੜਾ ਆ ਗਿਆ ਬਈ, ਹੁਣ ਤਾਂ ਜੀਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ ਇਸ ਇਸ ਜ਼ਮਾਨੇ 'ਚ ਵੀ ਜੀ ਵੀ ਜ਼ਿੰਦਗੀ ਨੂੰ ਜੀਓ।
ਹਮ।
ਨਾ ਤੁਸੀਂ ਕਿਹੜੀ ਕਿਹੜੀਆਂ ਖੇਡਾਂ ਖੇਲੀਆਂ ਹੋਈਆਂ ਫਿਰ ਪਹਿਲਾਂ?
ਖੇਡਾਂ ਬਥੇਰੇ ਖੇਲੀਆਂ, ਮੈਂ ਤਾਂ ਜਾਇਆ ਕਰਦੀ ਸੀ, ਮੈਨੂੰ ਘਰ ਵਿਹੜੇ ਦੇ ਬਾਲਣ ਲੈਣ ਭੇਜਣਾ ਤੇ ਰਸਤੇ ਮਾ ਖੇਲਣਾ, ਹੁਣ ਖੇਡਦੇ ਗੋਲੀਆਂ ਖੇਡਦੇ ਹੋਣੇ, ਨੀਚੇ ਖੇਡਦੇ ਹੋਣੇ, ਉਹਨਾਂ 'ਚ ਖੇਲਣ ਲੱਗ ਜਾਣਾ।
ਹਮ।
ਇਹ ਵੀ ਨਾ ਪਤਾ ਰਹਿਣਾ ਵੀ ਸਕੂਲ ਜਾਣਾ।
ਹਮ।
ਫਿਰ ਆ ਕੇ ਫਿਰ ਚਾਂਟੇ ਚੂਟੇ ਖਾ ਕੇ ਫਿਰ ਸਕੂਲ ਚਲੀ ਜਾਈਦਾ ਰੋਟੀ ਖਾ ਕੇ।
ਅਸੀਂ ਅਸੀਂ ਸਟਾਪੂ ਖੇਲਣਾ ਹੋਰ ਗਲੀ ਵਿਹੜਾ ਹੁੰਦਾ ਨਾ ਉੱਥੇ ਏਡਾ ਬੜਾ।
ਹੋਰ ਬਥੇਰੀਆਂ ਖੇਡਾਂ ਖੇਡਦੇ ਤੇ। ਹਾਂ, ਲੁਕਾ ਛਿਪੀ ਜ਼ਿਆਦਾ ਖੇਡਦੇ ਹੁੰਦੇ ਤੇ।
ਹਮ।
ਫਿਰ
ਬਹੁਤ ਵਧੀਆ ਟਾਈਮ ਤਾਂ ਉਹ ਤਾਂ।
ਬਹੁਤ ਟਾਈਮ ਵਧੀਆ ਟਾਈਮ ਤਾਂ ਯਾਦ ਆਉਂਦਾ ਕਈ ਵਾਰ ਟਾਈਮ ਦਾ ਵੀ ਉਸੇ ਜ਼ਮਾਨੇ ਮੈਂ ਚੱਲ ਜਾਓ
ਰਾਤ ਨੂੰ ਨੌ ਵਜੇ ਤੱਕ ਖੇਲੀ ਜਾਂਦੇ ਗਰਮੀ 'ਚ।
ਚਲੇ ਗਏ।
ਫਿਰ ਤੇ ਏਦਾਂ ਹੁੰਦਾ।
ਹੁਣ ਤਾਂ ਕਲਯੁੱਗ
ਸਾਰਾ ਸਾਰਾ ਦਿਨ ਜਿੱਥੇ ਜਾ ਜਿੱਧਰ ਮਰਜ਼ੀ ਚੱਲ ਜਾਓ, ਜਿੱਥੇ ਮਰਜ਼ੀ ਖੜੇ ਰਹੋ, ਜਿੱਥੇ ਮਰਜ਼ੀ ਬੈਠ ਰਹੋ, ਆਜ਼ਾਦੀ ਹੁੰਦੀ ਸੀ ਬਿਲਕੁਲ ਐਨ।
ਕੋਈ ਨੀ।
ਫੇਰ
ਚੁਬੱਚਿਆਂ ਦਾ ਪਾਣੀ ਠੰਡਾ, ਮੋਟਰ ਲੱਗੀ ਖੇਤਾਂ 'ਚ।
ਠੰਡਾ ਹੋਰ ਉਹੀ ਤਾਂ ਹੈਗਾ।
ਉਹ 'ਚ ਨਹਾਉਣਾ ਚੱਠੇ ਵਿੱਚ, ਚੱਠੇ 'ਚ ਨਹਾਉਣਾ ਚ।
ਹੈਂ, ਖੂਹ ਚੱਲ ਖੂਹ ਚੱਲਦੇ ਉਹਦੇ ਵਿੱਚ ਅੱਜ ਅਸੀਂ ਰਹਿਣਾ।
ਖੂਹ ਦੇ ਨਾਲ ਨਾਲ ਆਈ ਕੁੱਜੀਆਂ ਜਿਹੀਆਂ ਬਣਾਈਆਂ ਵੇ ਹੁੰਦੀਆਂ ਤੇ ਹਨਾ।
ਹਾਂ, ਬਣਾਈਆਂ ਹੁੰਦੀਆਂ ਤੇ ਉਹਨਾਂ 'ਚ ਬਸ ਉਹਨਾਂ ਨਹਾਉਣਾ ਤਾਂ ਕੱਪੜੇ ਧੋਣੇ ਖੂਹੀਆਂ 'ਚ ਧੋ ਜਾ ਕੇ ਧੋ ਕੇ ਕੱਪੜੇ ਲਿਆਉਣੇ।
ਸਾਡੇ ਖੂਹ ਹੁੰਦਾ ਤਾ ਉੱਥੇ, ਖੂਹ ਤੇ ਪਾਣੀ ਭਰਨਾ ਪੁਰਾਣੇ।
ਫੇਰ ਜਾਮਣਾ ਦੇ ਤਾਂ ਜਾਮਣਾ ਖਾਈ ਜਾਣੀਆਂ ਤੋੜ ਤੋੜ ਕੇ ਪੇੜਾਂ ਪਰ ਤੇ।
ਹਾਂ।
ਹੋਰ ਵਧੀਆ ਜ਼ਮਾਨਾ ਵਧੀਆ ਤਾ, ਔਰ ਕੋਈ ਰੋਕਦਾ ਵੀ ਨਹੀਂ ਤਾਂ ਹੁੰਦਾ। ਕਿਸੇ ਦੇ ਵਿਹੜੇ 'ਚ ਜਾ ਕੇ ਚੀਜ਼ ਖਾ ਲਓ, ਤੋੜ ਲਓ। ਇੱਕ ਹੁਣ ਡੰਗ ਚੱਕ ਕੇ ਦੁਆਲੇ ਹੋ ਜਾਂਦੇ, ਉਦੋਂ ਨਹੀਂ ਤਾਂ ਹੁੰਦਾ ਕੋਈ।
ਹੂੰ।
ਸਭ ਰਲ ਕੇ ਠੀਕ ਠਾਕ ਰਹਿੰਦੇ ਤੇ।
ਰਲ ਮਿਲ ਕੇ ਰਹਿੰਦੇ ਤੇ ਨਾਲੇ।
ਹੋਰ ਹੁਣ ਤਾਂ ਜ਼ਮਾਨਾ ਬਹੁਤ ਭੈੜਾ ਆ ਗਿਆ ਭਾਈ। ਹੁਣ ਤਾਂ ਘਰ 'ਚ ਨਹੀਂ ਬੰਦਾ ਸੁਰੱਖਿਅਤ ਹੈਗਾ, ਆਪਣੇ ਘਰ 'ਚ ਨਹੀਂ ਡਰਦਾ ਹੈਗਾ ਵੀ ਪਤਾ ਨਹੀਂ ਕਿੱਧਰ ਨੂੰ ਕਿਆ ਹੋ ਜਾਵੇ। ਇਹੋ ਜਿਹਾ ਸਮਾਂ ਆ ਗਿਆ। ਫਿਰ ਜਦ ਉਦੋਂ ਹਮਦਰਦੀ ਹੁੰਦੀ ਸੀ, ਇੱਕ ਦੂਜੇ ਨੂੰ ਪਿਆਰ ਹੁੰਦਾ ਸੀ, ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਹੁੰਦੇ ਸੀ ਸਾਰੇ। ਹੁਣ ਅੱਜ ਕੱਲ੍ਹ ਮਾਂ ਇਹ ਨਹੀਂ ਸਮਝਾਉਂਦੀਆਂ ਬੱਚਿਆਂ ਨੂੰ, ਬੱਚਿਆਂ ਨੂੰ ਤਾਂ ਜਿੱਧਰ ਨੂੰ ਜਾਣਾ ਫਿਰ ਉੱਧਰ ਜਾਣਾ ਹੀ ਹੈ, ਜਿਹੀ ਜਿਹਾ ਹਿਸਾਬ ਕਿਤਾਬ। ਫਿਰ
ਨਹੀਂ ਬੂਆ ਜੀ, ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਆ, ਇਹ ਚਾਵਲਗੇ।
ਚਾਵਲ ਲੈਣੀ, ਚਾਵਲ ਦੇ ਸਿਰ ਪਰ ਨਹੀਂ ਚੜਾਉਣਾ।
ਅੱਗਾ ਅੱਗਾ ਆਏ ਹੁੰਦਾ ਤਾ ਵੀ।
ਇੱਕ ਇੱਕ ਦੋ ਦੇ ਵਿੱਚ ਤਾਂ ਵੀ ਸਿਰ ਪਰ ਥੋੜ੍ਹੀ ਚੜਾਉਣਾ ਪੈਂਦਾ ਬੱਚੇ ਕੋਲ। ਤਾਂ ਦੱਸਣਾ ਤਾਂ ਮਾਂ ਬਾਪਾਂ ਨੂੰ ਫਰਜ਼ ਹੁੰਦਾ ਕਿ ਉਹ ਬੱਚਿਆਂ ਦਾ ਕੋਰਾ ਕਾਗਜ਼ ਹੁੰਦਾ, ਉਹਦੇ ਵਿੱਚ ਜੋ ਲਿਖ ਅੱਜ ਲਿਖੋ ਨਾ, ਜੋ ਬਚਪਨ 'ਚ ਉਹਦੀ ਜ਼ਿੰਦਗੀ 'ਚ ਉਹੀ ਜਾਣਾ। ਮੈਂ ਇੱਕ ਗੱਲ ਜਾਣਦੀ ਹਾਂ, ਇਹੀ ਜ਼ਿੰਦਗੀ ਸਾਰੀ ਜਾਣਾ, ਉਸੇ ਨਾਲ ਹਿਸਾਬ ਗੱਲ ਉਹਨੇ ਆਪਣੀ ਜ਼ਿੰਦਗੀ ਅੱਗੇ ਕਰਨੀ ਹੈ।
ਹੂੰ।
ਤੇ ਮੈਂ ਤਾਂ ਖੁਦ ਕਹਿੰਦੀ, ਮੈਂ ਆਪਣੇ ਬੱਚੇ ਨੂੰ ਨਿਆਣੇ ਨੂੰ ਇਹੀ ਇਹੀ ਵੀ ਆਏ ਆਪਣਾ ਭਾਈ ਆਪਣਾ ਕਾਇਮ ਹੋ ਕੇ ਆਪਣੀ ਜ਼ਿੰਦਗੀ ਆਪਣੇ ਆਪ ਨਾਲ ਕੱਟ। ਗਲਤ ਆ ਜਾਂ ਸਹੀ ਆ ਤਾਂ ਪਤਾ ਹੁੰਦਾ।
ਹੂੰ।
ਉਹ ਕਿੱਥੇ
ਉਹ ਤਾਂ ਮਾਂ ਬਾਪ ਨੇ ਸਮਝਾਉਣਾ ਹੁੰਦਾ ਭਾਈ ਇਹ ਗਲਤ ਆ, ਇਹ ਨਹੀਂ ਕਰਨਾ ਹੈਗਾ। ਮੈਂ ਤਾਂ ਛੋਟੀ ਬਹੂ ਨੂੰ ਤੇ ਕਹੀ ਜਾਂਦੀ ਹੇਠਾਂ ਵੀ ਭਾਈ ਤੁਸੀਂ ਇਹਨੂੰ ਸਿਖਾਓਗੇ ਤਾਂ ਹੀ ਇਹਨੂੰ ਅਕਲ ਆਊਗੀ, ਨਹੀਂ ਤਾਂ ਆਉਣੀ ਨਹੀਂ ਹੈਗੀ। ਜੋ ਅੱਜ ਸ਼ੁਰੂ ਹੋ ਜਾਣਾ।
ਉਹ ਨਿਆਣੇ ਮੰਨਦੇ ਨਹੀਂ ਨਾ ਹੈ ਅੱਜ ਕੱਲ੍ਹ ਦੇ।
ਹਾਂ, ਜਿੱਦੇ ਬਹੁਤ ਕਰਦੇ ਅੱਜ ਕੱਲ੍ਹ ਦੇ ਬੱਚੇ।
ਜਿੱਦੇ ਬਹੁਤ ਕਰਦੇ ਆ।
ਮੈਂ ਤਾਂ ਰੱਬੇ ਰੱਬੇ ਬਖਸ਼ ਦੇ ਅੱਜ ਕੱਲ੍ਹ ਦੇ ਬੱਚਿਆਂ ਦੇ ਇੱਕ ਇੱਕ ਹੈਗਾ, ਦੋ ਦੋ, ਉਹੀ ਸੰਭਾਲਣੇ ਮੁਸ਼ਕਲ ਹੋਏ ਵੇ ਆ।
ਚਿਪਸ ਖਿਲਾਈ ਜਾਓ, ਠੰਡੇ ਪਿਲਾਈ ਜਾਓ ਬਸ।
ਕਰਾਂ ਜਾਵਾਂ।
ਹੈਂ, ਹਾਂ, ਜੰਮਦੇ ਨੂੰ ਆਹ ਦੇ ਦਿੰਦੇ ਬਸ, ਜੰਮਦੇ ਨੂੰ ਸ਼ੁਰੂ ਸ਼ੁਰੂ ਕਰ ਦਿੰਦੇ ਫਲਾਣਾ ਢੀਮਾ
ਉਹ ਚਿਪਸ ਖਿਲਾਈ ਜਾਓ, ਠੰਡੇ ਪਿਲਾਈ ਜਾਓ, ਰੋਟੀ ਖਾਂਦੇ ਨਹੀਂ। ਹਾਂ, ਸਬਜ਼ੀ ਕੰਨੀ ਤਾਂ ਦੇਖਦੇ ਹੀ ਨਹੀਂ ਹੈ, ਨਾ ਦੁੱਧ ਕੰਨੀ ਦੇਖਦੇ ਆ।
ਕੁਰਕੁਰੇ ਫਲਾਣੇ ਢਿਮਕੇ ਕੁਰਕੁਰੇ। ਫਿਰ ਸਾਡੇ ਤਾਂ ਸਾਡੀ ਮਾਂ ਨੇ ਨਾ ਸਾਡੇ ਘਰ ਨੂੰ, ਸਾਡੀ ਮਾਂ ਅਸੀਂ ਚਾਹ ਬਣਾ ਕੇ ਰੱਖ ਦਿੰਦੀ, ਸਾਨੂੰ ਪੀਣੇ ਦਾ ਹੁਕਮ ਨਹੀਂ ਤਾਂ ਹੁੰਦਾ ਕੋਈ।
ਹੂੰ।
ਜਾਂ ਜੀ ਕਰਦਾ ਕਈ ਵਾਰ ਪੀਣ ਨੂੰ, ਹੈ ਨਹੀਂ ਤਾਂ ਹੁੰਦਾ ਪੀਣੇ ਦਾ, ਉਹਨੇ ਕਹਿਣਾ ਵੀ ਦੁੱਧ ਪੀਓ, ਦਹੀਂ ਖਾਓ, ਦਹੀਂ ਖਾਓ, ਲੱਸੀ ਪੀਓ, ਮੱਖਣ ਖਾਓ, ਜੋ ਮਰਜ਼ੀ ਕਰੋ, ਪਰ ਇਹ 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 ਚਾਹ ਨਹੀਂ ਪੀਣੀ।
ਹਾਂ, ਪਤਾ ਵੀ ਚਾਹ ਖਰਾਬ ਕਰਦੀ ਆ।
ਚਾਹ ਬੁੜੇ ਬਜ਼ੁਰਗਾਂ ਵਾਸਤੇ ਆ, ਜਾਂ ਉਹ ਜਿਹੜੇ ਕੰਮ ਕਰਦੇ ਥਕੇਵਾਂ ਹੁੰਦਾ।
ਉਹ ਘ ਘਰ ਦਾ ਕੱਢਿਆ ਵਾ, ਨਾਲੇ ਮੱਖਣ ਦਹੀਂ ਵੀ ਵਧੀਆ ਹੁੰਦਾ ਤਾ।
ਹਾਂ, ਮੱਖਣ ਦਹੀਂ ਵਧੀਆ ਹੁੰਦਾ ਤਾ। ਫਿਰ ਔਰ ਮਿਲਾਵਟ ਵੀ ਨਹੀਂ ਹੁੰਦੀ, ਉਹ ਚੀਜ਼ਾਂ ਰੀਜਨਲ ਹੁੰਦੀਆਂ ਤੀਆਂ ਵਧੀਆ।
ਲੱਸੀ ਹੋ ਗਈ ਘਰ ਦੀ।
ਫਲ ਫਰੂਟ ਹੁੰਦੇ ਤੇ ਤਾਂ ਰੀਜਨਲ ਹੁੰਦੇ ਤੇ ਆਪਣੇ ਘਰਾਂ 'ਚ ਲਾਏ ਹੋਏ, ਵਿਹੜੇ 'ਚ ਲਾਏ ਹੋਏ।
ਹੁਣ ਤਾਂ ਦਵਾਈਆਂ ਰੇ ਕਾਸੇ ਸਪਰੇਆਂ।
ਫਿਰ ਬਾਕੀ ਲੱਸੀ ਦਹੀਂ ਹੁੰਦਾ ਤਾਂ ਉਹ ਓਰੀਜਨਲ ਹੁੰਦਾ ਤਾ ਸਾਰਾ। ਫਸਲਾਂ ਹੁੰਦੀਆਂ ਫਸਲਾਂ ਹੁੰਦੀਆਂ ਤੇ ਦਾਣਾ ਪਾਣੀ ਹੁੰਦਾ ਤਾਂ ਉਹ ਓਰੀਜਨਲ ਹੁੰਦਾ ਤਾ ਸਾਰਾ।
ਹੁਣ ਇਨਫੈਕਸ਼ਨ ਤਾਂ ਹੀ ਹੋਈ ਜਾਂਦੀ ਹੈ, ਢਿੱਡ ਵਿੱਚ ਇਨਫੈਕਸ਼ਨ ਹੋ ਗਈ।
ਤੇ ਹੁਣ ਤਾਂ ਦਵਾਈਆਂ ਜਿਹੜੀਆਂ ਛਿੜਕ ਹੁੰਦੀਆਂ, ਜਦੋਂ ਫਸਲਾਂ ਨੂੰ ਨੁਕਸਾਨ ਕਰਦੇ, ਕਿੱਲਿਆਂ ਨੂੰ ਨੁਕਸਾਨ ਕਰਦੇ, ਉਹ ਅੰਦਰ ਜਾ ਕੇ ਕਰਦੇ ਜਾਂਦੇ, ਇਸੇ ਕਰਕੇ ਬਿਮਾਰੀਆਂ ਫੈਲੀ ਜਾਂਦੀਆਂ ਜ਼ਿਆਦਾ। ਹੁਣ ਤਾਂ ਬੰਦਾ ਹੈਗਾ ਸੋਚੇ, ਅਸੀਂ ਉਹ ਪਹਿਲਾਂ ਐ ਸੋਚਿਆ ਕਰਦੇ, ਮੇਰੇ ਵਰਗੇ ਨੇ ਸੋਚਣਾ ਵੀ ਬੁਖਾਰ ਕਦੇ ਚੜੂਗਾ, ਕਦ ਚੜੂ, ਕਿੱਦਾਂ ਚੜੂਗਾ ਹੈਂ। ਜਾਂ ਮੈਂ ਤਾਂ ਦੱਸਦੀ ਹਾਂ, ਮੈਨੂੰ ਬੰਦੇ ਨੇ ਕਿਸੇ ਨੇ ਕਿਹਾ ਤਾਂ ਵੀ ਅੱਗੇ ਜਾ ਕੇ ਨਾ ਤਾਂ ਕਹਿੰਦਾ ਥੋੜ੍ਹੀ ਥੋੜ੍ਹੀ ਬਿਮਾਰ ਹੋ ਜਾਣਾ, ਬਿਮਾਰ ਰਹੇਗਾ ਤੂੰ। ਮੈਨੂੰ ਚਾਅ ਚੜਿਆ ਦਾ ਵੀ ਬਿਮਾਰ ਰਹਿਣਾ ਥੋੜ੍ਹਾ ਥੋੜ੍ਹਾ ਸਗੋਂ ਵਧੀਆ ਹੈ। ਬੇਵਕੂਫੀ ਉਹ ਦੱਸ, ਉਹਨੇ ਨਹੀਂ ਪੁੱਛ ਸਕੀ ਭਾਈ ਇਹਦਾ ਕੋਈ ਇਲਾਜ ਵੀ ਕਰਦੇ ਕਿ ਜਾਂ ਕੋਈ ਦੁਖਦਾ ਹੀ ਨਹੀਂ ਹੁੰਦਾ। ਤੇ ਹੁਣ ਪਤਾ ਲੱਗਦਾ ਵੀ ਥੋੜ੍ਹੇ ਥੋੜ੍ਹੇ ਬਿਮਾਰ ਕਿੰਨਾ ਜ਼ਿਆਦਾ ਫਿਰ ਜਦੋਂ ਬੀਤਦਾ ਹੈ।
ਇੱਕ ਵਾਰੀ ਬੁਖਾਰ ਚੜ੍ਹਿਆ ਬਿਮਾਰ
ਜਦ ਆਏ ਹੁੰਦਾ ਵੀ ਇੱਕ ਛੁੱਟੀ ਸਕੂਲ ਤੇ ਵੀ ਛੁੱਟੀ ਹੋਊਗੀ ਜੇ ਬੁਖਾਰ ਚੜੂਗਾ, ਹੈ ਨਾ, ਕੰਮ ਤੇ ਵੀ ਛੁੱਟੀ ਹੋਊ।
ਹਾਂ ਹਾਂ, ਹੋਰ ਉਹੀ ਤਾਂ ਹੈਗਾ। ਹਾਂ, ਉਹੀ ਤਾਂ ਹੈਗਾ। ਪੜ੍ਹਨਾ ਸਾਰਾ ਦਿਨ ਕੋਈ ਥਕੇਵਾਂ ਹੁੰਦਾ ਹੀ ਨਹੀਂ ਤਾਂ ਹੁੰਦਾ। ਇੱਕ ਕੰਮ ਛੱਡਣਾ, ਦੂਜਾ ਪੜ੍ਹਨਾ, ਦੂਆ ਕੰਮ ਛੱਡਣਾ, ਹੋਰ ਦੂਆ ਕੰਮ ਛੱਡਣਾ, ਦੂਆ ਦੂਆ ਕਰ ਲੈਣਾ।
ਉਹ ਖੇਤਾਂ 'ਚ ਚਲੇ ਜੇ ਕਰਦੇ ਤੇ ਨਾ, ਉੱਥੇ ਫਿਰ ਛਾਵਾਂ ਦਰਖਤਾਂ ਦੀਆਂ ਛਾਵਾਂ ਹੈਗੀਆਂ, ਜਾਮਣਾ ਤੋੜਨ ਲੱਗ ਗਏ, ਅਮਰੂਦ ਤੋੜਨ ਲੱਗ ਗਏ।
ਫਲ ਫਲ ਫਰੂਟ ਜਿਹੜੇ ਖਾਣੇ, ਉਹੀ ਤਾਂ ਹੈਗਾ ਵੀ ਰੀਜਨਲ ਹੁੰਦੇ ਤੇ
ਖਜੂਰ ਖਜੂਰਾਂ ਹੁੰਦੀਆਂ
ਹਾਂ।
ਅਸਰ ਵੀ ਕਰਦੇ ਤੇ ਖਾਧੇ ਵੀ ਉਹ।
ਤੀਆਂ, ਖਜੂਰਾਂ ਤੂੜੀ ਦੱਬ ਦੇਣੀ ਹੈ
ਹੂੰ।
ਫਿਰ ਹੁਣ ਤਾਂ ਬਿਮਾਰੀਆਂ ਬਿਮਾਰੀਆਂ ਤਾਂ ਬਿਮਾਰੀਆਂ, ਦਵਾਈਆਂ ਇੰਨੀਆਂ ਛਿੜਕਦੇ ਹਰ ਹਰ ਇੱਕ ਚੀਜ਼ ਤੇ ਦਵਾਈਆਂ, ਨਾ ਟੇਸਟ ਆ ਨਾ ਖਾਣ ਦਾ ਸਵਾਦ ਆ, ਨਾ
ਜਾਂ ਪੱਕ ਜਾਣੀ ਹੈ, ਫਿਰ ਖਾ ਲੈਣੀ। ਜਾਮਣ ਬਥੇਰੇ ਖਾਇਆ ਕਰਦੇ।
ਗੰਨੇ ਚੂਪਣੇ, ਰਸ ਪੀਣਾ ਇੰਨਾ ਰੱਜ ਰੱਜ ਕੇ, ਕੋਈ ਨਾ ਕੋਈ ਰੋਗ ਸੀ ਨਾ ਕੋਈ ਕੋਈ ਕਰਦੇ
ਤਾਂ ਤਾਂ ਹੀ ਤਾਂ ਪੁਰਾਣੇ ਬਜ਼ੁਰਗ ਇੰਨਾ ਟਾਈਮ ਕੱਢਦੇ, ਅੱਜ ਕੱਲ੍ਹ ਦੀ ਪੀੜ੍ਹੀ ਕਿੱਥੇ।
ਹਾਂ, ਤਾਂ ਹੀ ਕਰਦੇ ਤੇ ਉਹੀ ਤਾਂ ਹੈਗਾ। ਬਿਮਾਰੀ ਕਿਸੇ ਨੂੰ ਹੁੰਦੀ ਨਹੀਂ ਸੀ ਹੈਗੀ।
करनी है।
ਇਹ ਕੰਮ ਆਪਣੇ ਹੱਥਾਂ ਨਾਲ ਕਰੇ ਕਰਦੇ ਤੇ ਪਸੀਨਾ ਨਿਕਲਦਾ ਤਾਂ ਰੀਜਨਲ ਖਾਣੇ ਨੂੰ ਚੀਜ਼ਾਂ ਹੁੰਦੀਆਂ ਤੀਆਂ।
ਸਾਰਾ ਸੀਮਾ ਮਿਲਾਵਟ।
ਇੱਕ ਇੱਕ ਛੰਨਾ ਘੇ ਦਾ ਪੀ ਲੈਂਦੇ ਤੇ ਭਾਈ ਆਦਮੀ ਜਿਹੜੇ ਕੰਮ ਕਰਦੇ ਤੇ ਦੇਸੀ ਦਾ।
ਹੂੰ।
ਫਿਰ ਹੁਣ ਖਾ ਕੇ ਦੇਖ ਲਓ ਚਮਚਾ ਇੱਕ ਦੇ ਨਾਲ ਰੋਟੀ ਨਾਲ ਦੇ ਦੂਜੇ ਪਾਸੇ ਚੱਲ ਆਪਣੀ ਮਰਜ਼ੀ।
ਹੁਣ ਦੋ ਚਮਚੇ ਨਹੀਂ ਖਪਦੇ ਹੈਗੇ।
ਸਿਰ ਦੁਖਣ।
दो हजार आठ नौ हाँ फिर
ਲਓ ਜੀ, ਨਿਮਰਤ ਖੇਡ ਰਹੀ ਹੈ
ਨਹੀਂ
तेरह ਹੋਏ।
ਉਹ ਪਤਾ ਨਹੀਂ ਤੇਰਵਾਂ ਲੱਗਿਆ ਸਾਡਾ ਵਿਆਹ ਨੂੰ ਤੇਰਾਂ।
ਖੇਡ ਰਹੀ ਹੈ।
ਆਪਣੀ ਛੋਟੀ ਦੀਦੀ ਨਾਲ।
ਖੇਲੋ, ਕੈਚ ਕਰਨੀ, ਖੇਲੋ ਤਾਂ
ਖੇਲੋ।
हाँ, तेरह तेरह।
ਤੇ ਫੋਟੋ ਦੀਦੀ ਦਾ ਕੈਚ ਕਰੋ,
हाँ, ਇਹ ਇੱਕ।
ਕਰੋ, ਮਾਰੋ, ਕੈਚ ਕਰੋ। ਲੈ। ਓ
ਓਏ ਓਏ
ਓ,
ਪੱਖੇ ਦਾ ਵੱਜੂ।
ਓ ਉਹ ਕੱਟਣੇ ਵਾਲਾ ਠਾ ਠਾ
ਠਾ ਹੋ ਜਾਣਾ, ਪੱਖੇ ਵੱਜ ਗਏ। ਲੈ ਭੱਜ ਜਾਓ,
ਤੂੰ ਜਾ ਪਰ।
ਆਵਾਰਾ ਗਿਆ।
ਭੱਜ ਦੇ।
ये जो हम घर आ चुके हैं और आज जो मैंने ली है एक ब्यूटीफुल सी डायरी है जो मैंने आज ली है, मैं आपको दिखा देती हूँ। आप देख सकते हो ये बहुत असली में बहुत अच्छी है। और यहाँ पर है जो मैंने अभी इसके ऊपर है जो ये स्टिकर्स लगाए हैं दो, और प्लीज़ कमेंट कर कर बताइएगा किस किस को पिचक पिकाचू बहुत अच्छा लगता है। मीन्स मेरा तो फेवरेट कार्टून पिकाचू ही है, पोकेमोन है। और यहाँ पर है जो अभी हम घर तो आ चुके हैं और आज बुआ के घर सच्चे में बड़ा मज़ा आया था। तो गाइस आज का ब्लॉग हम यहीं एंड करते हैं। प्लीज़ वीडियो को लाइक शेयर सब्सक्राइब ज़रूर करिएगा। कल को मिलेंगे, तब के लिए बाय बाय।